ਦੇ ਵਿੱਚ ਇੱਕ ਜਾਗਰੂਕਤਾ ਰੈਲੀ ਰੱਖੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਸਾਰੇ ਹੀ ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਭਾਈ ਇਸ ਰੈਲੀ ਦੇ ਵਿੱਚ ਹਿੱਸਾ ਲਵੋ, ਕਿਉਂਕਿ ਕੋਟ ਈਸੇ ਖਾਂ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਮੋਗੇ ਜ਼ਿਲ੍ਹੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਮੈਡੀਕਲ ਨਸ਼ਾ ਮਾਫੀਆ ਜਿਹੜਾ ਉਹ ਪੂਰੀ ਤਰ੍ਹਾਂ ਸਰਗਰਮ ਹੈ। ਇਹਨਾਂ ਲੋਕਾਂ ਨੇ ਆਪਣੇ ਨਿੱਜੀ ਲਾਲਚਾਂ ਦੀ ਖਾਤਰ ਸਾਡੇ ਨੌਜਵਾਨਾਂ ਦਾ ਘਾਣ ਕੀਤਾ, ਸਾਡੀ ਪੰਜਾਬ ਦੀ ਜਵਾਨੀ ਦਾ ਨਰਸੰਹਾਰ ਕੀਤਾ। ਪੰਜਾਬੀਓ, ਸਾਡੀ ਇਹੀ ਫਿਤਰਤ ਰਹੀ ਹੈ ਕਿ ਅਸੀਂ ਲੋਕ ਜਦੋਂ ਦੂਜੇ ਦਾ ਕੋਈ ਬੱਚਾ ਨਸ਼ਾ ਕਰਦਾ ਹੈ ਤਾਂ ਉਦੋਂ ਅਸੀਂ ਸਵਾਦ ਲੈਂਦੇ ਆ। ਅਸੀਂ ਇਹ ਦੇਖਦੇ ਆ ਕਿ ਇਹਨਾਂ ਦਾ ਘਰ ਕਿਵੇਂ ਤਬਾਹ ਹੁੰਦਾ ਹੈ, ਕਿਵੇਂ ਇਹਨਾਂ ਦੀ ਪੈਲੀ ਹੈ ਜਿਹੜੀ ਉਹ ਕੌਡੀਆਂ ਦੇ ਭਾਅ ਵਿਕਦੀ ਹੈ। ਅਸੀਂ ਇਹਨਾਂ ਗੱਲਾਂ ਨੂੰ ਵੇਖ ਕੇ ਖੁਸ਼ ਹੁੰਨੇ ਆ। ਸਾਡੀ ਇਹੀ ਫਿਤਰਤ ਹੈ ਜਿਹੜੀ ਉਹ ਸਾਡੇ ਪੰਜਾਬ ਦੇ ਘਾਣ ਦਾ ਕਾਰਨ ਬਣ ਰਹੀ ਹੈ। ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਸੀ। ਨੌਜਵਾਨਾਂ ਨੂੰ ਡਰ ਹੁੰਦਾ ਸੀ ਕਿ ਜੇਕਰ ਮੈਂ ਨਸ਼ਾ ਕਰੂੰਗਾ, ਮੈਨੂੰ ਕਿਸੇ ਨੇ ਨਸ਼ਾ ਕਰਦਿਆਂ ਵੇਖ ਲਿਆ ਤਾਂ ਸਾਡੇ ਘਰੇ ਜਿਹੜੀ ਖਬਰ ਪਹੁੰਚ ਜਾਣੀ ਹੈ। ਪਰ ਅੱਜ ਇਸ ਫਿਤਰਤ ਦੇ ਚੱਲਦਿਆਂ ਸਾਡੀ ਨੌਜਵਾਨੀ ਨੂੰ ਕਿਸੇ ਕਿੱਲ ਦਾ ਡਰ ਨਹੀਂ ਰਿਹਾ, ਕਿਉਂਕਿ ਅਸੀਂ ਕਿਸੇ ਦੇ ਘਰੇ ਲਾਂਭਾ ਦੇਣ ਜਾਂਦੇ ਹੀ ਨਹੀਂ ਜਾਂ ਕਿਸੇ ਤਰੀਕੇ ਉਹਨਾਂ ਤੱਕ ਇਹ ਗੱਲ ਪਹੁੰਚਾਉਂਦੇ ਹੀ ਨਹੀਂ ਕਿ ਤੁਹਾਡਾ ਬੱਚਾ ਬਈ ਗਲਤ ਰਸਤੇ ਚੱਲ ਰਿਹਾ। ਸੋ ਜੇਕਰ ਅਸੀਂ ਇਸੇ ਤਰ੍ਹਾਂ ਕਰਦੇ ਰਹੇ ਤਾਂ ਜਿਹੜੀ ਦੂਜਿਆਂ ਦੇ ਘਰੇ ਲੱਗੀ ਅੱਗ ਇਹ ਕਦੋਂ ਹਨੇਰੀ ਬਣ ਜਾਣੀ ਹੈ ਤੇ ਉਸ ਹਨੇਰੀ ਦੇ ਵਿੱਚ ਸਾਡਾ ਘਰ ਵੀ ਤਬਾਹ ਹੋ ਜਾਣਾ ਹੈ, ਇਹ ਪਤਾ ਹੀ ਨਹੀਂ ਲੱਗਣਾ। ਤੇ ਉਸ ਵੇਲੇ ਅਸੀਂ ਪਛਤਾਵਾਂਗੇ ਕਿ ਭਾਈ ਜੇਕਰ ਮੈਂ ਸਮਾਂ ਰਹਿੰਦਿਆਂ ਫਲਾਨੇ ਦੇ ਮੁੰਡੇ ਨੂੰ ਰੋਕ ਲੈਂਦਾ ਤਾਂ ਸ਼ਾਇਦ ਅੱਜ ਮੇਰਾ ਵੀ ਮੁੰਡਾ ਨਾ ਲੱਗਦਾ ਨਸ਼ੇ ਤੇ। ਸੋ ਇਹ ਜਿਹੜੀ ਬਿਰਤੀ ਹੈ ਸਾਡੀ, ਉਹ ਸਾਡੇ ਸਮਾਜ ਦਾ ਘਾਣ ਕਰ ਰਹੀ ਹੈ। ਸੋ ਸਾਰੇ ਕੋਟ ਈਸੇ ਨਿਵਾਸੀਆਂ ਨੂੰ ਬੇਨਤੀ ਹੈ ਕਿ ਨਸ਼ਾ ਵਿਰੋਧੀ ਟੀਮ ਆ, ਉਹਨਾਂ ਦੇ ਪ੍ਰਧਾਨ ਨੇ ਸੁਖਦੀਪ ਸਿੰਘ ਭਾਮ, ਜ਼ਿਲ੍ਹਾ ਪ੍ਰਧਾਨ ਪ੍ਰਦੀਪ ਢੰਡ ਜੀ, ਇਹ ਤੁਹਾਡੇ ਕੋਲ ਅੱਜ ਇੱਕ ਹੋਕਾ ਲੈ ਕੇ ਆਏ ਆ, ਤੁਹਾਡੇ ਕੋਲ ਇੱਕ ਅਪੀਲ ਲੈ ਕੇ ਆਏ ਆ ਔਰ ਉਹਦੇ ਨਾਲ ਨਾਲ ਜਿਹੜੇ ਨਸ਼ਾ ਵੇਚਦੇ ਆ ਲੋਕ, ਉਹਨਾਂ ਲਈ ਚੇਤਾਵਨੀ ਲੈ ਕੇ ਆਏ ਆ।
ਸੋ ਇਹ ਲੋਕ ਵੀ ਆਪਣੇ ਘਰਾਂ 'ਚ ਬਹਿ ਕੇ ਆਰਾਮ ਕਰ ਸਕਦੇ ਆ। ਇਹ ਲੋਕ ਵੀ ਇਹ ਸੋਚ ਸਕਦੇ ਆ ਕਿ ਸਾਡਾ ਬੱਚਾ ਕਿਹੜਾ ਕੋਈ ਕਿਸੇ ਨਸ਼ੇ ਕਰਦਾ ਹੈ। ਸੋ ਜੇਕਰ ਅਸੀਂ ਇਸੇ ਤਰ੍ਹਾਂ ਸਾਰੇ ਜਣੇ ਸੋਚਦੇ ਰਹੇ ਤਾਂ ਫੇਰ ਪੰਜਾਬ ਦਾ ਭਲਾ ਨਹੀਂ ਹੋਣਾ, ਫੇਰ ਸਾਡੇ ਪੰਜਾਬ ਦਾ ਘਾਣ ਹੋਣਾ ਹੀ ਹੋਣਾ। ਸੋ ਅੱਜ ਇਹ ਮੌਕਾ ਹੈ ਕਿ ਤੁਸੀਂ ਘਰਾਂ ਦੇ ਵਿੱਚੋਂ ਨਿਕਲੋ। ਕੰਮ ਤਾਂ ਸਦਾ ਹੀ ਚੱਲਦੇ ਰਹਿਣੇ ਆ। ਕਈ ਲੋਕਾਂ ਨੂੰ ਮੋਬਾਈਲ ਤੋਂ ਵਿਹਲ ਨਹੀਂ ਤੇ ਕਈਆਂ ਨੂੰ ਆਪਦੇ ਕੰਮ ਤੋਂ ਵਿਹਲ ਨਹੀਂ। ਤਾਂ ਜਿਹੜੇ ਮੇਰੇ ਵੀਰ ਭਰਾ ਮੋਬਾਈਲਾਂ 'ਚ ਬਿਜੀ ਆ, ਉਹ ਸਮਾਂ ਜ਼ਰੂਰ ਕੱਢ ਸਕਦੇ ਆ, ਉਹ ਜ਼ਰੂਰ ਆਓ, ਕਿਉਂਕਿ ਇਹ ਕਿਸੇ ਇੱਕ ਘਰ ਦਾ ਮੁੱਦਾ ਨਹੀਂ, ਇਹ ਪੂਰੇ ਸਮਾਜ ਦਾ ਮੁੱਦਾ ਬਣ ਚੁੱਕਿਆ ਹੈ। ਔਰ ਖਾਸ ਤੌਰ ਤੇ ਜਿਹੜਾ ਮੈਡੀਕਲ ਨਸ਼ਾ, ਮੈਡੀਕਲ ਨਸ਼ਾ ਤਾਂ ਦਿਨਾਂ ਦੇ ਵਿੱਚ ਹੀ ਖਤਮ ਕਰ ਦਿੰਦਾ ਹੈ ਜਵਾਨੀ ਨੂੰ। ਹਲੇ ਸਾਡੇ ਕੁਝ ਪੁਰਾਤਨ ਵਿਰਾਸਤੀ ਨਸ਼ੇ ਸੀਗੇ ਜਿਹੜੇ ਸਾਡੇ ਸਰੀਰ ਨੂੰ ਘਾਣ ਨਹੀਂ ਕਰਦੇ ਸੀ, ਸਾਡੇ ਨੂੰ ਮਾਰਦੇ ਨਹੀਂ ਸੀ ਛੇਤੀ, ਪਰ ਉਹਨਾਂ ਨਸ਼ਿਆਂ ਨਸ਼ਿਆਂ ਨੂੰ ਬਦਨਾਮ ਕੀਤਾ ਗਿਆ। ਜਿਹੜੇ ਸਾਡੇ ਵਿਰਾਸਤੀ ਨਸ਼ੇ ਸੀ, ਉਹਨਾਂ ਨੂੰ ਬਦਨਾਮ ਕਰ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਸਾਨੂੰ ਜਿਹੜੇ ਇਹ ਨਵੇਂ ਨਸ਼ੇ ਪਰੋਸੇ ਗਏ ਆ ਪਿਛਲੇ ਵੀਹ ਪੱਚੀ ਸਾਲ ਤੋਂ। ਪਹਿਲਾਂ ਹੈਰੋਇਨ, ਕੋਕੀਨ ਤੇ ਹੁਣ ਉਹਦਾ ਸੋਧਿਆ ਹੋਇਆ ਰੂਪ ਆ ਗਿਆ ਚਿੱਟਾ। ਚਿੱਟਾ ਘਰ ਘਰ ਵਿਕਦਾ ਪਿਆ, ਹੋਮ ਡਿਲੀਵਰੀ ਹੋ ਰਹੀ ਹੈ। ਤੁਸੀਂ ਇੱਕ ਫੋਨ ਕਰੋ, ਤੁਹਾਨੂੰ ਦਸ ਪੰਦਰਾਂ ਮਿੰਟਾਂ ਦੇ ਵਿੱਚ ਘਰੇ ਜਿਹੜਾ ਹੈਗਾ ਹੋਮ ਡਿਲੀਵਰੀ ਹੋ ਜਾਂਦੀ ਹੈ ਚਿੱਟੇ ਦੀ। ਅਜਿਹੇ ਹਾਲਾਤ ਕਿਵੇਂ ਬਣੇ ਐ? ਇਹ ਇੱਕ ਦਿਨ 'ਚ ਨਹੀਂ ਬਣ ਗਏ। ਅਸੀਂ ਅਕਾਲੀਆਂ ਤੇ ਦੋਸ਼ ਲਾਉਂਦੇ ਸੀ ਤੇ ਸਾਡੇ ਹੋਣ ਵਾਲਿਆਂ ਨੇ ਘਰ ਘਰ ਪਹੁੰਚਾਤਾ। ਜਾਣੀ ਦੀ ਕਹਿਣ ਤੋਂ ਭਾਵ ਕੀ ਹੈ ਕਿ ਸਾਰੇ ਇੱਕ ਤੋਂ ਦੂਰ ਵੱਧ ਗਏ ਹੈ। ਕਿਸੇ ਪਾਰਟੀ ਨੂੰ ਇਹਦੇ 'ਚ ਬਰੀ ਨਹੀਂ ਕੀਤਾ ਜਾ ਸਕਦਾ। ਔਰ ਸਭ ਤੋਂ ਵੱਡਾ ਸਵਾਲ ਹੁੰਦਾ ਹੈ ਹੁਕਮਰਾਨ ਧਿਰ ਦੇ ਉੱਤੇ, ਉਹ ਸਵਾਲ ਅਸੀਂ ਅੱਜ ਜ਼ਰੂਰ ਕਰ ਰਹੇ ਹਾਂ ਕਿ ਦੋਸ਼ੀ ਤਾਂ ਤੁਸੀਂ ਸਾਰੇ ਹੀ ਹੋ, ਪਰ ਦੱਸੋ ਭਾਈ, ਇਹਨੂੰ ਹੱਲ ਕਰਨ ਕੋ ਵਾਸਤੇ ਕੌਣ ਅੱਗੇ ਆ ਰਿਹਾ ਹੈ? ਤਾਂ ਹੱਲ ਕਰਨਾ ਜਿਹੜਾ ਮੌਜੂਦਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਸੋ ਜਿਹੜੀ ਮੌਜੂਦਾ ਸਰਕਾਰ ਹੈ, ਉਹ ਹੱਲ ਕਰਨ ਦੀ ਬਜਾਏ ਜਿਹੜੇ ਲੋਕ ਫੜੇ ਜਾਂਦੇ ਆ, ਉਹਨਾਂ ਨੂੰ ਬਚਾਉਣ ਲਈ ਅੱਗੇ ਆ ਰਹੀ ਹੈ। ਇਹ ਬੜੀ ਸ਼ਰਮਨਾਕ ਗੱਲ ਹੈ। ਸੋ ਜੇਕਰ ਇਹ ਵਾਅਦਾ ਕੀਤਾ ਗਿਆ ਸੀ ਲੋਕਾਂ ਦੇ ਨਾਲ ਕਿ ਅਸੀਂ ਜਿਹੜਾ ਚਿੱਟਾ ਬੰਦ ਕਰਾਂਗੇ, ਨਸ਼ਾ ਖਤਮ ਕਰਾਂਗੇ, ਨਸ਼ੇ ਵਾਲੇ ਦੇ ਮਗਰ ਅਸੀਂ ਥਾਣੇ ਨਹੀਂ ਜਾਵਾਂਗੇ, ਉਹਨੂੰ ਛਡਾਉਣ ਨਹੀਂ ਜਾਵਾਂਗੇ, ਪਰ ਇੱਥੇ ਸਾਰਾ ਕੁਝ ਹੀ ਹੋ ਰਿਹਾ ਹੈ। ਤੁਸੀਂ ਦੇਖਿਆ ਕਿ ਕੁਝ ਦਿਨ ਪਹਿਲਾਂ ਤੁਹਾਡੇ ਸ਼ਹਿਰ ਦੇ ਵਿੱਚ ਇੱਕ ਰੇਡ ਪਈ ਔਰ ਉਹ ਰੇਡ ਦੇ ਵਿੱਚ ਜਿਹੜਾ ਚਿੱਟਾ ਵੇਚਣ ਵਾਲਾ ਵੀ ਤੇ ਉਹਨੂੰ ਬਚਾਉਣ ਵਾਲੇ ਵੀ ਜਿਹੜੇ ਸੱਤਾਧਰ ਪਾਰਟੀ ਦੇ ਲੋਕ ਹੈ।
ਸੋ ਇਹ ਕਰਕੇ ਇਹ ਜਿਹੜੀ ਬਿਮਾਰੀ ਹੈ, ਇਹ ਬਹੁਤ ਗੰਭੀਰ ਰੂਪ ਧਾਰਨ ਕਰ ਚੁੱਕੀ ਹੈ। ਇਹਦੇ ਤੋਂ ਜੇਕਰ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬੋਲਣਾ ਪਏਗਾ। ਜੇਕਰ ਤੁਸੀਂ ਨਹੀਂ ਬੋਲੋਗੇ ਤਾਂ ਫਿਰ ਤੁਹਾਡੇ ਪੁੱਤਾਂ ਨੂੰ ਮਰਨ ਤੋਂ ਕੋਈ ਨਹੀਂ ਬਚਾ ਸਕਦਾ। ਇਹ ਪੱਥਰ ਤੇ ਲਕੀਰ ਹੈ, ਇੱਕ ਸੱਚ ਹੈ ਜਿਹਨੂੰ ਸਾਨੂੰ ਕਬੂਲ ਕਰ ਲੈਣਾ ਚਾਹੀਦਾ ਹੈ। ਸੋ ਬੇਨਤੀ ਹੈ ਕੋਟ ਈਸੇ ਖਾਂ ਨਿਵਾਸੀਆਂ ਨੂੰ ਕਿ ਅੱਜ ਚਿੱਟੇ ਦੇ ਖਿਲਾਫ ਤੁਹਾਡੇ ਸ਼ਹਿਰ ਦੇ ਵਿੱਚ ਆਵਾਜ਼ ਉੱਠੀ ਹੈ, ਮੈਡੀਕਲ ਨਸ਼ੇ ਦੇ ਖਿਲਾਫ ਤੁਹਾਡੇ ਸ਼ਹਿਰ ਦੇ ਵਿੱਚ ਆਵਾਜ਼ ਉੱਠੀ ਹੈ, ਇਸ ਆਵਾਜ਼ ਨੂੰ ਹੋਰ ਉੱਚਾ ਕਰੋ ਤੇ ਇਸ ਟੀਮ ਦਾ ਵੱਧ ਤੋਂ ਵੱਧ ਸਾਥ ਦਿਓ। ਬਹੁਤ ਬਹੁਤ ਧੰਨਵਾਦ।